ਆਪਣੇ ਪਤੀ ਨੂੰ ਸਿੱਖੀ ਕੁੱਟਣਾ, ਨਿੱਤ ਰੱਖਦੀ ਆਂ ਰੋਬ ਜਮਾ ਕੇ। ਕਹਿੰਦੀ ਮੈਨੂੰ ਕੱਪੜੇ ਤੂੰ ਧੋ ਲਿਆ, ਕਹਿੰਦੀ ਮੈਨੂੰ ਕੱਪੜੇ ਤੂੰ ਧੋ ਲਿਆ, ਫੇਰ ਰੋਟੀਆਂ ਪਕਾ ਲਈਂ ਆ ਕੇ। ਹੋਰ ਬਈ?
ਤੂੰ ਕੱਲਾ ਹੀ ਗਾਣੇ ਗਾਈ ਜਾਂਦਾ।
ਭਰਜਾਈ ਤੇਰੀ ਗਈ ਹੋਈ ਆ ਬੱਚਿਆਂ ਨੂੰ ਲੈ ਕੇ ਪੇਕੇ, ਹੁਣ ਘਰ 'ਚ ਇਕੱਲਾ ਹੀ ਆ, ਗਾਣੇ ਹੀ ਗਾਣੇ ਆ ਮੈਂ।
ਚਲ ਆ ਜਾ ਫਿਰ, ਢਾਬੇ ਰੋਟੀ ਖਵਾਵਾਂ।
ਯਾਰ, ਤੂੰ ਰੋਜ਼ ਢਾਬੇ ਦੀ ਰੋਟੀਆਂ ਖਾ ਕੇ ਅੱਕਦਾ ਨਹੀਂ ਆ?
ਯਾਰ, ਹੁਣ ਘਰੋਂ ਬਾਹਰ ਨੌਕਰੀ ਕਰਨੀ ਹੈ ਤਾਂ ਫਿਰ ਢਾਬਿਆਂ ਤੇ ਰੋਟੀ ਖਾਣੀ ਪੈਣੀ।
ਉਹ ਤੂੰ ਅਜੇ ਢਾਬਾ ਛੱਡ, ਤੈਨੂੰ ਵਿਆਹ ਦੀ ਰੋਟੀ ਖਿਲਾ ਕੇ ਲਿਆਨਾ।
ਵਿਆਹ? ਕਿਹਦਾ ਵਿਆਹ?
ਉਹ ਸਾਡੇ ਗੁਆਂਢੀਆਂ ਨੇ ਰੱਖਿਆ ਵਿਆਹ। ਪਹਿਲਾਂ ਮੈਂ ਸੋਚ ਰਿਹਾ ਸੀਗਾ ਬਹਾਨਾ ਮਾਰ ਦੂੰਗਾ, ਨਹੀਂ ਜਾਊਂਗਾ। 1100 ਸ਼ਗਨ ਦੇਣਾ ਪੈਣਾ ਸੀ, ਘਰ ਦੇ ਹੈ ਨਹੀਂ, ਮੈਂ ਇਕੱਲੇ ਨੇ ਕਿੰਨਾ ਖਾ ਲੈਣਾ ਸੀ। ਹੁਣ ਤੂੰ ਆ ਗਿਆ, ਦੋ ਬੰਦਿਆਂ ਦੇ ਹਿਸਾਬ ਨਾਲ 1100 ਬਣਦਾ ਹੈ। ਚੱਲ ਚਲੀਏ।
ਉਹ ਨਾ ਭਰਾਵਾ, ਇਹ ਚੰਗੇ ਕੰਮ ਥੋੜੀ ਹੈ, ਜਾਲੀ ਵਿਆਹ ਥੋੜੀ ਖਾਣੇ ਆ।
ਉਹ ਕੁਛ ਨਹੀਂ ਹੁੰਦਾ ਯਾਰ, ਚੱਲ ਤੂੰ।
ਉਹ ਨਾ ਨਾ, ਆਪਣੀ ਇਹ ਉਮਰ ਥੋੜੀ ਐ ਇਦਾਂ ਦੇ ਕੰਮ ਕਰਨ ਦੀ।
ਤੂੰ ਐ ਕਰੀਂ, ਤੂੰ ਟੈਂਟ ਦੇ ਬਾਹਰ ਖੜ ਜੀਂ, ਮੈਂ ਗੇੜਾ ਜਿਹਾ ਮਾਰ ਕੇ ਪਲੇਟ ਭਰ ਕੇ ਲਿਆਉਂਗਾ। ਆਪਾਂ ਦੋਨੋਂ ਭਰਾ ਉੱਥੇ ਖੜ ਕੇ ਖਾ ਲਾਂਗੇ। ਉਹ ਤੂੰ ਸੋਚੀ ਨਾ ਜਾ ਯਾਰ, ਚੱਲ।
ਅੱਛਾ। ਪਰ ਯਾਰ, ਮੇਰੇ ਕੋਲ ਤਾਂ ਕੋਟ ਵੀ ਹੈ ਨਹੀਂ।
ਉਹ ਕੋਟ ਤੈਨੂੰ ਮੈਂ ਦੇ ਦਿੰਨਾ। ਆ ਜਾ।
ਅੱਛਾ। ਇਹ ਤਾਂ ਪੂਰਾ ਫਿੱਟ ਆ ਗਿਆ ਮੇਰੇ।
ਐਦਾਂ ਹੀ ਆ ਫਿਰ, ਆ ਜਾ ਹੁਣ ਚੱਲੀਏ। ਇੱਕ ਮਿੰਟ ਰੁਕ ਜਾ, ਤੂੰ ਐਂ ਕਰ, ਉਹ ਉੱਥੇ ਜਾ ਕੇ ਖੜ ਜਾ।
ਹਾਂ। ਠੀਕ ਹੈ।
ਮੈਂ ਅੰਦਰ ਜਾਨਾ, ਕਿਸੇ ਵੇਟਰ ਨੂੰ ਘੇਰ ਕੇ ਉਹਦੇ ਹੱਥ ਬਾਹਰ ਪਕੌੜੇ ਭੇਜਦਾ।
ਠੀਕ ਹੈ, ਠੀਕ ਹੈ।
ਠੀਕ ਹੈ, ਬਸ 10 ਕੁ ਮਿੰਟ ਲੱਗੂਗੇ।
ਓਕੇ, ਓਕੇ।
ਜਾ ਉੱਥੇ, ਮੈਂ ਆਇਆ।
ਜਿਹਨੂੰ ਦੇਖੋ ਫੁੱਫੜ ਨੂੰ ਹੀ ਪੁੱਛੀ ਜਾਂਦਾ। ਸਾਡੀ ਵੀ ਕੋਈ ਇੱਜ਼ਤ ਆ, ਅਸੀਂ ਵੀ ਮਾਸੜ ਆ। ਉਦੋਂ ਪਕੌੜੇ ਜਿਹੇ ਫੜਾਤੇ। ਸਤਿ ਸ਼੍ਰੀ ਅਕਾਲ ਭਾਜੀ। ਤੁਸੀਂ ਵੀ ਵਿਆਹ 'ਚ ਆਏ ਹੋਏ?
ਹਾਂ, ਹਾਂਜੀ, ਹਾਂਜੀ, ਵਿਆਹ ਤੇ ਆਇਆ।
ਕੀ ਗੱਲ, ਤੁਹਾਨੂੰ ਵੀ ਨਹੀਂ ਪੁੱਛਿਆ ਕਿਸੇ ਨੇ?
ਹਾਂਜੀ, ਮੈਨੂੰ ਵੀ ਨਹੀਂ ਪੁੱਛਿਆ ਜੀ।
ਹਾਂ।
ਕਿਹਾ ਜਾ ਵਿਆਹ ਕਰਿਆ, ਥੁੱਕਦਾ ਨਹੀਂ ਮੈਂ ਇਹ ਜੇ ਵਿਆਹ ਪਰ। ਭਾਜੀ, ਥੁੱਕਦਾ ਨਹੀਂ ਮੈਂ। ਤੁਸੀਂ ਮੁੰਡੇ ਵਾਲੇ ਵੱਲੋਂ, ਕੁੜੀ ਵਾਲੇ ਵੱਲੋਂ? ਮੁੰਡੇ ਵਾਲੇ ਵੱਲੋਂ ਹੋਣੇ ਆ, ਜਾਗੋ ਦਾ ਪ੍ਰੋਗਰਾਮ ਹੈ। ਅੱਛਾ, ਮੁੰਡੇ ਦੇ ਪਿਓ ਵੱਲੋਂ ਆ ਕਿ ਮਾਂ ਵੱਲੋਂ? ਪਿਓ ਵੱਲੋਂ ਹੋਣੇ ਆ।
ਹਾਂਜੀ ਹਾਂਜੀ, ਪਿਓ।
ਜਾਗੋ ਦਾ ਪ੍ਰੋਗਰਾਮ ਹੈ। ਮੈਂ ਉਹਦੀ ਮਾਂ ਵੱਲੋਂ ਆ।
ਅੱਛਾ ਅੱਛਾ ਅੱਛਾ।
ਹਾਂ, ਮਾਂ ਦਾ ਜੀਜਾ ਮੈਂ।
ਹਾਂਜੀ ਹਾਂਜੀ, ਮਾਸੜ।
ਮਾਸੜ। ਪਰ ਪੁੱਛਿਆ ਨਹੀਂ ਹੈ ਮੈਨੂੰ। ਆ ਦੋ ਪਕੌੜੇ ਜੇ ਦੇਤੇ, ਨਾ ਮੱਛੀ ਨਾ ਪਨੀਰ।
ਮਾਸੜ ਜੀ, ਤੁਸੀਂ ਤਾਂ ਐਵੇਂ ਛੋਟੀ ਜਿਹੀ ਗੱਲ ਤੇ ਰੁੱਸ ਗਏ।
ਉਹ ਛੋਟੀ ਜਿਹੀ ਗੱਲ ਹੈ, ਆ ਭੂਰ ਝੂਰ ਜੀ ਪਾਤੀ।
ਇਹਨੂੰ ਛੱਡੋ ਮਾਸੜ ਜੀ, ਤੁਹਾਡੇ ਵਾਸਤੇ ਅੰਗਰੇਜ਼ੀ ਦਾ ਇੰਤਜ਼ਾਮ ਕੀਤਾ ਹੋਇਆ ਹੈ।
ਅੱਛਾ ਭਾਜੀ, ਤੁਸੀਂ ਦਾਰੂ ਪੀਂਦੇ ਆ?
ਹਾਂਜੀ।
ਅੱਛਾ ਅੱਛਾ, ਚੱਲ ਪਛਾਣੇ ਤੁਸੀਂ ਇਹਨੂੰ? ਉਹ ਤੇਰੇ ਦਾਦਕਿਆਂ ਵੱਲੋਂ ਹੈ।
ਉਹ ਅੱਛਾ ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਲੇਟ ਆਏ ਲੱਗਦੇ ਆ।
ਹਾਂਜੀ ਹਾਂਜੀ, ਲੇਟ ਆਇਆ ਸੀ।
ਚੱਲ ਛੇਤੀ ਕਰ, ਸਾਡਾ ਟੇਬਲ ਲਵਾ, ਅਸੀਂ ਫਿਰ ਭੰਗੜਾ ਵੀ ਪਾਣਾ। ਆਓ ਭਾਜੀ ਆਓ।
ਨਹੀਂ ਨਹੀਂ, ਰਹਿਣ।
ਚਲੋ ਆਓ ਆਓ, ਉਹ ਨਹੀਂ ਆਓ।
ਓਏ, ਇਹਨੂੰ ਕਿੱਧਰ ਲੈ ਗਏ? ਪੈ ਗਿਆ ਸਿਆਪਾ।